Ludhiana ਦੇ ਦੁੱਗਰੀ ਰੋਡ ਵਿਖੇ ਪੰਜਾਬ ਭਰ ਦੇ ਸਮੂਹ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਅਹੁਦੇਦਾਰਾਂ ਦੇ ਵੱਲੋਂ Advocate ਭਾਈਚਾਰੇ ਨੂੰ ਆ ਰਹੀਆਂ ਮੁਸ਼ਕਲਾਂ ਨੂੰ ਲੈ ਕੇ ਇੱਕ ਹੰਗਾਮੀ ਬੈਠਕ ਦਾ ਆਯੋਜਨ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਅਹੁਦੇਦਾਰਾਂ ਨੇ ਦੱਸਿਆ ਕਿ ਜੋ ਵਕੀਲ ਭਾਈਚਾਰੇ ਨੂੰ ਲੰਬੇ ਸਮੇਂ ਤੋਂ ਮੁਸ਼ਕਲਾਂ ਆ ਰਹੀਆਂ ਨੇ, ਉਹਨਾਂ ਮੁਸ਼ਕਲਾਂ ਦਾ ਹੱਲ ਕਰਵਾਉਣ ਦੇ ਲਈ ਇਸ ਵਿਸ਼ੇਸ਼ Meeting ਦਾ ਆਯੋਜਨ ਕੀਤਾ ਗਿਆ। ਬਾਕੀ ਜੋ ਗ੍ਰਾਮ ਨਿਆਂਇਆਲੇ ਦੀ ਹਰ ਇੱਕ ਜ਼ਿਲ੍ਹੇ ਦੇ ਪਿੰਡ ਦੇ ਕਸਬੇ ਵਿੱਚ ਖੁੱਲਣ ਦੀ ਗੱਲ ਕੀਤੀ ਜਾ ਰਹੀ ਹੈ, ਉਸ ਦਾ ਅਸੀਂ ਵਿਰੋਧ ਕਰਦੇ ਹਾਂ।
ਅੱਜ ਪੰਜਾਬ ਅ, ਦੀ ਜਿਹੜੇ ਹੈਗੇ ਨੇ ਸਾਰੇ ਪ੍ਰਧਾਨ, ਸੈਕਟਰੀ ਸਾਹਿਬਾਨ ਜਿਹੜੇ ਹੈਗੇ ਨੇ, ਉਹ ਅੱਜ ਲੁਧਿਆਣੇ ਵਿੱਚ ਅਸੀਂ ਮੀਟਿੰਗ ਕਾਲ ਕੀਤੀ ਹੈਗੀ ਹੈ, ਜਿਹੜੇ ਕਿ ਮਸਲੇ ਜਿਹੜੇ ਬਾਰ ਐਸੋਸੀਏਸ਼ਨ ਦੇ ਵਕੀਲ ਸਾਹਿਬਾਨ ਸਾਰੇ ਫੇਸ ਕਰ ਰਹੇ ਸੀਗੇ, ਉਸ ਦੇ ਰਿਗਾਰਡਿੰਗ ਹੈਗੀ ਹੈ ਇਹ। ਜਿਵੇਂ ਕਿ ਗ੍ਰਾਮ ਨਿਆਇਆਲਿਆ ਦਾ ਇੱਕ ਜਿਹੜਾ ਸਕੀਮ ਹੈਗੀ ਹੈ ਸੈਂਟਰਲ ਗਵਰਨਮੈਂਟ ਦੀ, ਕਿ ਉਹ ਜਗ੍ਹਾ ਜਗ੍ਹਾ ਜਿਹੜੇ ਹੈਗੇ ਨੇ ਐਸਟੈਬਲਿਸ਼ ਕੀਤੀਆਂ ਜਾਣਗੀਆਂ ਕੋਰਟਸ, ਜਿਹਦੇ ਨਾਲ ਕਿ ਬਹੁਤ ਹੀ ਅਸੁਵਿਧਾ ਜਿਹੜੀ ਹੈਗੀ ਹੈ ਉਹ ਜਿਹੜੇ ਵਕੀਲ ਹੈਗੇ ਨੇ ਉਹਨਾਂ ਨੂੰ ਫੇਸ ਕਰਨੀ ਪਏਗੀ। ਔਰ ਇਹ ਇੰਪਲੀਮੈਂਟ ਉੱਥੇ ਹੋ ਸਕਦੀ ਹੈ ਜਿੱਥੇ ਕਿ ਬਹੁਤ ਵੱਡੀਆਂ ਸਟੇਟਸ ਹੈਗੀਆਂ ਨੇ, ਜਿੱਥੇ ਡਿਸਟੈਂਸ ਬਹੁਤ ਜ਼ਿਆਦਾ ਹੈਗਾ, ਔਰ ਜਿਹੜਾ ਕਿ ਪੰਜਾਬ ਜਿਹੜਾ ਹੈਗਾ ਇੱਕ ਛੋਟਾ ਜਿਹਾ ਕਸਬਾ ਹੈਗਾ, ਜਿਹਦੇ 'ਚ ਜਗ੍ਹਾ ਜਗ੍ਹਾ ਸਾਡੀਆਂ ਆਲਰੇਡੀ ਕੋਰਟਸ ਹੈਗੀਆਂ ਨੇ। ਸੋ ਇੱਥੇ ਇਹਦੀ ਇੰਪਲੀਮੈਂਟੇਸ਼ਨ ਦੀ ਲੋੜ ਹੈ ਨਹੀਂ। ਸਾਡੇ ਅੱਜ ਦੇ ਜਿਹੜੇ ਚੇਅਰਮੈਨ ਜਿਹੜੇ ਆਫ the meeting ਹੈਗੇ ਨੇ, ਮਨਦੀਪ ਮੋਦਗਿਲ ਜੀ, ਜਿਹੜੇ ਰੋਪੜ ਬਾਰ ਦੇ ਪ੍ਰਧਾਨ ਹੈਗੇ ਨੇ, ਅਸੀਂ ਉਹਨਾਂ ਨੂੰ ਚੁਣਿਆ ਹੈਗਾ ਔਰ ਉਹਨਾਂ ਨੂੰ ਅਸੀਂ ਅੱਜ ਅਪੁਆਇੰਟ ਕੀਤਾ ਕਿ ਤੁਸੀਂ ਜਿਹੜੇ ਸਾਡੇ ਸਾਰੇ ਜਿਹੜੇ ਮਸਲੇ ਹੈਗੇ ਨੇ, ਜਿਹੜੇ ਸਾਡੇ ਸਾਰੇ ਪ੍ਰਧਾਨ, ਸੈਕਟਰੀ ਜਿਹੜੇ ਅਸੀਂ ਫੇਸ ਕਰ ਰਹੇ ਹਾਂ ਬਾਰ ਐਸੋਸੀਏਸ਼ਨ ਲੈਵਲ ਤੇ, ਉਹ ਤੁਸੀਂ ਅੱਗੇ ਹੋ ਕੇ ਪੂਰੀਆਂ ਜਿਹੜੀਆਂ ਟੀਮਾਂ ਬਣਾਉਣੀਆਂ ਹੈਗੀਆਂ, ਉਹਨਾਂ ਨੂੰ ਟੀਮਾਂ ਬਣਾਓ, ਔਰ ਤਾਂ ਕਿ ਆ ਜਿਹੜੇ ਮਸਲੇ ਅਸੀਂ ਸੈਂਟਰਲ ਗਵਰਨਮੈਂਟ ਤੱਕ ਵੀ ਪਹੁੰਚਾਈਏ, ਸਟੇਟ ਗਵਰਨਮੈਂਟ ਤੱਕ ਵੀ ਪਹੁੰਚਾਈਏ, ਚੀਫ ਜਸਟਿਸ ਆਫ ਇੰਡੀਆ ਤੱਕ ਵੀ ਪਹੁੰਚਾਈਏ, ਸਾਡੇ ਮਨਨ ਕੁਮਾਰ ਮਿਸ਼ਰਾ ਜੀ ਜਿਹੜੇ chairman bar council of India ਨੇ ਔਰ ਰਾਜ ਸਭਾ ਦੇ ਮੈਂਬਰ ਆ, ਉਹਨਾਂ ਨੂੰ ਤੱਕ ਵੀ ਪਹੁੰਚਾਈਏ, ਉਹਨਾਂ ਨੂੰ ਬੁਲਾਈਏ, ਅਸੀਂ ਇੱਥੇ ਦੇ ਹਾਲਾਤ ਦੱਸੀਏ। ਔਰ ਉਸ ਰਿਲੇਟਡ ਅੱਜ ਸਾਰੇ ਅਸੀਂ ਇਕੱਠੇ ਹੋਏ ਹਾਂ। ਹੁਣ ਮੈਂ ਮਨਦੀਪ ਮੋਦਗਿਲ ਜੀ ਨੂੰ ਕਹੂੰਗਾ ਕਿ ਉਹ ਤੁਹਾਨੂੰ ਸਾਰੇ ਦੱਸਣਗੇ ਕਿ ਜਿਹੜੇ ਜਿਹੜੇ ਮਸਲੇ ਅੱਜ ਡਿਸਕਸ ਹੋਏ ਤੇ ਉਹਨਾਂ ਤੇ ਇਹਨਾਂ ਨੇ ਕੀ ਕਾਰਵਾਈ ਕੀਤੀ ਹੈ।
ਅੱਜ ਸਾਡੇ ਸਾਰੇ ਪੰਜਾਬ ਦੇ ਜਿਹੜੇ ਡਿਸਟ੍ਰਿਕਟਸ ਦੇ ਪ੍ਰੈਜ਼ੀਡੈਂਟਸ ਨੇ ਜਾਂ ਕੁਝ ਡਿਸਟ੍ਰਿਕਟ ਤੋਂ ਸੈਕਟਰੀ ਸਾਹਿਬਾਨ ਆਏ ਨੇ, ਸਾਰਿਆਂ ਦੀ ਇੱਕ ਜੁਆਇੰਟ ਮੀਟਿੰਗ Ludhiana ਵਿੱਚ ਹੋਈ ਹੈ। ਤੇ ਇਸ ਮੀਟਿੰਗ ਦੇ ਵਿੱਚ ਅਸੀਂ ਕੁਝ ਕਾਮਨ ਜਿਹੜੇ ਹੈਗੇ ਆ ਇਸ਼ੂਜ਼ ਉਹ ਲਏ ਸੀਗੇ, ਜਿਸ ਦੇ ਵਿੱਚ ਇੱਕ ਐਸਟੈਬਲਿਸ਼ਮੈਂਟ ਹੈ ਗ੍ਰਾਮ ਨਿਆਂਇਆਲਿਆ ਦੀ, ਜਿਹਨੂੰ ਅਪੋਜ਼ ਕੀਤਾ ਗਿਆ ਹੈਗਾ। ਉਹਦੇ ਰਿਗਾਰਡਿੰਗ ਜਿਹੜਾ ਹੈਗਾ ਜਿੱਥੇ ਜਿੱਥੇ ਜਾ ਕੇ ਇਹਨੂੰ ਪਰਸਿਊ ਕਰਨਾ ਹੈ, ਲਾਅ ਮਿਨਿਸਟਰ ਕੋਲੇ ਜਾਂ ਸੁਪਰੀਮ ਕੋਰਟ ਕੋਲੇ ਜਾਂ ਬਾਰ ਕੌਂਸਲ ਆਫ ਇੰਡੀਆ ਕੋਲੇ, ਉਹਦੇ ਰਿਗਾਰਡਿੰਗ ਅਸੀਂ ਆਪਣੇ ਮੈਮੋਰੈਂਡਮ ਤਿਆਰ ਕਰਕੇ ਉਹ ਦਿਆਂਗੇ ਉਹਨਾਂ ਨੂੰ। ਇਨਵਾ- ਆਪਣਾ ਬਾਰ ਕੌਂਸਲ ਆਫ ਇੰਡੀਆ ਨੂੰ ਅਸੀਂ ਜਿਹੜਾ ਹੈਗਾ ਅ, ਉਹਨਾਂ ਦੇ ਚੇਅਰਮੈਨ ਸਾਹਿਬ ਜਿਹੜੇ ਹੈਗੇ ਆ, ਉਹਨਾਂ ਨੂੰ ਇਨਵਾਈਟ ਕਰਾਂਗੇ ਕਿ ਉਹ ਆ ਕੇ ਸਾਡੀ ਇੱਥੇ ਪ੍ਰੋਬਲਮ ਸਾਰਿਆਂ ਦੀ ਇੱਕ ਜੁਆਇੰਟ ਮੀਟਿੰਗ ਪੰਜਾਬ ਦੇ ਅ, ਸਾਰੀਆਂ ਬਾਰਾਂ ਦੀ ਲੈਣ। ਇਸ ਤੋਂ ਇਲਾਵਾ ਇੱਕ ਹੈਗਾ ਡਿਸਟ੍ਰਿਕਟ ਜਿਹੜਾ ਹੈਗਾ ਡਿਸਟ੍ਰਿਕਟ ਲੈਵਲ ਤੇ legal aid defence councils appoint ਹੋਏ ਨੇ, ਜਿਨ੍ਹਾਂ ਦਾ ਜਿਹੜਾ ਹੈਗਾ ਇੱਥੇ ਵਿਰੋਧ ਕੀਤਾ ਗਿਆ ਸਾਰੀਆਂ ਬਾਰਾਂ ਵੱਲੋਂ ਕਿ ਇਹ ਨਹੀਂ ਹੋਣੇ ਚਾਹੀਦੇ, ਕਿਉਂਕਿ ਸਰਕਾਰੀ ਪ੍ਰੋਸੀਕਿਊਸ਼ਨ ਹੈ, ਸਰਕਾਰੀ ਡਿਫੈਂਸ ਹੈ, ਉਹ ਸਿਸਟਮ ਠੀਕ ਨਹੀਂ ਹੈਗਾ। ਤੇ ਉਹਨੂੰ ਉਹਦੇ ਵਿਰੋਧ ਲਈ।